ਲੋਕਾਂ ਨੇ ਬੁਰਾ ਹਾਲ ਉਹਨਾਂ ਦਾ ਵੀ ਕੀਤਾ ਜਿਹੜੇ ਟਿਕਟਾਂ ਦੇ ਪਿੱਛੇ, ਲਾਲਚਾਂ ਦੇ ਪਿੱਛੇ, ਆਪਦੇ ਮੁਫਾਦਾਂ ਦੇ ਪਿੱਛੇ ਪਾਰਟੀਆਂ ਛੱਡ ਛੱਡ ਭੱਜ ਕੇ ਗਏ ਦੂਜੇ ਪਾਸੇ, ਜਾਂ ਫਿਰ ਵਿਜੀਲੈਂਸ ਦੇ ਡਰ ਤੋਂ ਗਏ ਦੂਜੇ ਪਾਸੇ। ਉਹਨਾਂ ਪੋਲੀਟੀਕਲ ਤਿਤਲੀ ਸ਼ਬਦ ਵਰਤਿਆ ਗਿਆ ਉਹਨਾਂ ਲਈ, ਉਹਨਾਂ ਤਿਤਲੀਆਂ ਨਾਲ ਵੀ ਬੜੀ ਮਾੜੀ ਹੋਈ ਹੈ। ਇੱਕ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਛੱਡ ਕੇ, ਉਹ ਵੀ ਇੱਕ ਵੱਖਰੇ ਕਾਰਨ ਹੈ ਕਿ ਉਹ ਕਿਵੇਂ ਜਿੱਤੇ, ਪਰ ਉਹਨਾਂ ਬਾਕੀ ਸਾਰਿਆਂ ਥਾਵਾਂ ਤੇ ਜਿੱਥੇ ਮਰਜ਼ੀ ਆਪਾਂ ਹਿਸਾਬ ਕਿਤਾਬ ਲਾ ਕੇ ਵੇਖ ਲਈਏ, ਪੰਜਾਬ ਦੀਆਂ 13 ਸੀਟਾਂ ਤੇ ਸਾਰੇ ਦੇ ਸਾਰੇ ਹਾਰੇ ਆ।
ਸੰਦੀਪ, 2022 ਦਾ ਜਦੋਂ ਰਿਜ਼ਲਟ ਆਇਆ ਸੀ ਨਾ, ਤੇ ਸੋਸ਼ਲ ਮੀਡੀਆ ਤੇ ਇੱਕ ਬੜੇ ਵਧੀਆ ਲੋਕਾਂ ਨੇ ਕਮੈਂਟ ਲਿਖੇ ਸੀ। ਉਹ ਕਹਿੰਦੇ ਕਿ ਓਨਾ ਮਜ਼ਾ ਨਾ ਜਿੱਤਣ ਵਾਲਿਆਂ ਦਾ ਨਹੀਂ ਆ ਰਿਹਾ ਜਿੰਨਾ ਹਾਰਨ ਵਾਲਿਆਂ ਦਾ ਮਜ਼ਾ ਆ ਰਿਹਾ, ਵੀ ਖੁਸ਼ ਹੋ ਰਹੇ ਲੋਕੀ, ਜਿੱਤਣ ਵਾਲਿਆਂ ਤਾਂ ਨਹੀਂ ਖੁਸ਼ ਹੋ ਰਹੇ ਕਿ ਲਾਭ ਸਿੰਘ ਉਗੋਕੇ ਜਿੱਤ ਗਏ ਜਾਂ ਗੁਰਮੀਤ ਸਿੰਘ ਖੁੱਡੀਆਂ ਜਿੱਤ ਗਏ ਜਾਂ ਕੋਈ ਗੋਲਡੀ ਕੰਬੋਜ ਜਿੱਤ ਗਿਆ ਜਾਂ ਜੀਵਨ ਜੋਤ ਕੌਰ ਜਿੱਤ ਗਏ ਨਾ। ਉਹ ਕਹਿੰਦੇ ਨੇ ਜਿਹੜੇ ਹਾਰੇ ਨੇ ਉਹਨਾਂ ਦੇ ਸਵਾਦ ਆ ਰਿਹਾ। ਕਿਵੇਂ ਲੋਕਾਂ ਨੇ ਹਰਾ ਦਿੱਤੇ ਸੀ? ਪ੍ਰਕਾਸ਼ ਸਿੰਘ ਬਾਦਲ 5 ਦਫਾ ਦੇ ਮੁੱਖ ਮੰਤਰੀ, ਸੁਖਬੀਰ ਸਿੰਘ ਬਾਦਲ, ਚਰਨਜੀਤ ਚੰਨੀ, ਨਵਜੋਤ ਸਿੰਘ ਸਿੱਧੂ, ਕੈਪਟਨ ਅਮਰਿੰਦਰ ਸਿੰਘ, ਬਿਕਰਮ ਸਿੰਘ ਮਜੀਠੀਆ, ਸਾਰੇ A to Z ਵੱਡੇ ਜਿਹੜੇ ਆਪਣੇ ਆਪ ਨੂੰ ਮਹਾਰਥੀ ਕਹਿੰਦੇ ਕਿ ਅਸੀਂ ਤੇ ਸਿਆਸਤ ਦੇ ਅੰਗਦ ਆ, ਵੀ ਜਿੱਥੇ ਇੱਕ ਵਾਰ ਪੈਰ ਲਾ ਲਿਆ ਸਾਡੇ ਕੌਣ ਪੈਰ ਪੱਟ ਲੂਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੁਣ ਵੀ ਉਹੀ ਆ ਕਿ ਲੋਕੀ ਕਹਿੰਦੇ ਤਿਤਲੀਆਂ ਹਾਰੀਆਂ ਮਜ਼ਾ ਆ ਗਿਆ। ਮੈਨੂੰ ਲੱਗਦਾ ਉਹ ਜਿਹੜੀ ਕੁੜੀ ਨੇ ਗਾਣਾ ਗਾਇਆ ਹੈਗਾ ਅਫਸਾਨਾ ਖਾਨ, ਉਹ ਵੀ ਕਹਿੰਦੇ ਨੇ ਮੇਰਾ ਗਾਣਾ ਹੀ ਇਹਨਾਂ ਨੇ ਬਦਨਾਮ ਕਰਤਾ, ਵੀ ਕਦੀ ਉਸ ਬਨੇਰੇ ਤੇ ਕਦੀ ਉਸ ਬਨੇਰੇ ਤੇ। ਹੁਣ ਸਵਾਲ ਇਸ ਕਿ ਕਿੰਨੇ 8-9 ਹੀ ਇਹਨਾਂ ਨੂੰ ਤਿਤਲੀਆਂ ਕਹਿ ਲਓ ਜਾਂ ਤਿਤਲੇ ਕਹਿ ਲਓ ਜਾਂ ਸਿਆਸੀ ਬਟੇਰੇ ਕਹਿ ਲਓ ਨਾ।
ਸਭ ਤੋਂ ਬਹੁਤਾਤ ਜਲੰਧਰ ਵਿੱਚ ਸੀ ਤੇ ਜਲੰਧਰ ਵਿੱਚ ਹੁੰਜਾ ਫੇਰ ਜਿੱਤ ਕਰ ਗਏ ਚੰਨੀ।
ਹਾਂ, ਚੰਨੀ ਨੇ ਤੇ ਫੜ ਕੇ ਰਗੜ ਹੀ ਦਿੱਤੇ। ਚੰਨੀ ਨੇ ਉਹ ਰਗੜੇ ਨੇ, ਮੈਨੂੰ ਲੱਗਦਾ ਹਜੇ ਤੱਕ ਉਹਨਾਂ ਦੀਆਂ ਚੀਕਾਂ ਪੈਂਦੀਆਂ ਰਹੇ ਨੇ ਜਦ ਤੱਕ ਚੰਨੀ ਸਾਹਿਬ ਜਦੋਂ ਜਲੰਧਰ ਦੇ ਵਿੱਚ 5 ਸਾਲ ਉਹਨਾਂ ਨੇ ਐਮਪੀ ਰਹਿਣਾ ਹੈਗਾ। ਤੁਸੀਂ ਦੇਖੋ ਕਿਹੜੇ ਕਿਹੜੇ ਰਗੜੇ ਨੇ। ਪਰਨੀਤ ਕੌਰ 4 ਦਫਾ ਦੀ ਐਮਪੀ, ਸੈਂਟਰ ਦੀ ਵਜ਼ੀਰ। ਰਵਨੀਤ ਸਿੰਘ ਬਿੱਟੂ 3 ਦਫਾ ਦਾ ਐਮਪੀ, lok sabha ਦੇ ਵਿੱਚ ਡਿਪਟੀ ਆਪੋਜੀਸ਼ਨ ਲੀਡਰ। ਪਵਨ ਕੁਮਾਰ ਟੀਨੂ 2 ਦਫਾ ਦਾ ਐਮਐਲਏ। ਫਿਰ ਮਹਿੰਦਰ ਸਿੰਘ ਕੇਪੀ ਪੰਜਾਬ ਦਾ ਵਜ਼ੀਰ, ਕਾਂਗਰਸ ਪਾਰਟੀ ਦਾ ਪ੍ਰਧਾਨ ਰਹਿ ਚੁੱਕੇ ਨੇ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਰਾਣਾ ਗੁਰਮੀਤ ਸਿੰਘ ਸੋਢੀ 4 ਦਫਾ ਦਾ ਐਮਐਲਏ, ਪੰਜਾਬ ਦਾ ਵਜ਼ੀਰ।
ਤੇ ਜਲੰਧਰ ਤੋਂ ਉਸੇ ਸੀਟ ਤੋਂ ਰਿੰਕੂ।
ਜਲੰਧਰ ਸੁਸ਼ੀਲ ਰਿੰਕੂ ਜੰਮਿਆ ਕਾਂਗਰਸ ਦੇ ਵਿੱਚ, ਵੱਡਾ ਆਪ ਦੇ ਵਿੱਚ ਹੋ ਗਿਆ, ਫਿਰ ਇੱਧਰ ਆ ਗਿਆ ਨਾ, ਉਹ ਵੀ ਰਗੜ ਕੇ ਰੱਖ ਦਿੱਤਾ। ਗੁਰਪ੍ਰੀਤ ਸਿੰਘ ਜੀਪੀ ਸਭ ਤੋਂ ਵੱਡੀ ਪੰਜਾਬ ਦੀ ਕਹਿੰਦੇ ਤਿਤਲੀ ਉਹ ਆ ਕਿ ਉਹਨੇ ਪਿਓ ਦੇ ਪੁੱਤ ਨੇ ਕੋਈ ਪਾਰਟੀ ਨਹੀਂ ਛੱਡੀ। ਮੈਨੂੰ ਲੱਗਦਾ ਹੁਣ ਸ਼ਾਇਦ ਬਹੁਜਨ ਸਮਾਜ ਪਾਰਟੀ ਤੋਂ ਨਾ ਲੜੇ। ਇਹ ਜਿੰਨੀਆਂ ਵੀ ਤਿਤਲੀਆਂ ਜਾਂ ਸਿਆਸੀ ਬਟੇਰੇ ਸੀ, ਸਾਰੇ 10-12 ਜਾਣੇ ਸੀ, ਹਲੇ ਤਾਂ ਆਪਾਂ ਕਈਆਂ ਦੇ ਨਾਮ ਵੀ ਨਹੀਂ ਕਾਊਂਟ ਕੀਤੇ ਹੈਗੇ, ਸਾਰੇ ਲੋਕਾਂ ਨੇ ਰਗੜ ਕੇ ਰੱਖ ਦਿੱਤੇ ਹੈਗੇ ਨੇ। ਔਰ ਸਭ ਤੋਂ ਵੱਡੀ ਹਾਂ ਜੀਤਮਿੰਦਰ ਸਿੱਧੂ ਉਹਨਾਂ ਦੇ ਵਿੱਚ ਆ, ਅਰਵਿੰਦ ਖੰਨਾ ਵੀ ਉਹਨਾਂ ਦੇ ਵਿੱਚ ਹੀ ਆ।
ਜੀਤਮਿੰਦਰ ਸਿੱਧੂ ਵੀ ਉਹਨਾਂ 'ਚ ਨੇ।
ਲੋਕਾਂ ਨੇ ਰਗੜੇ ਸਵਾਰ ਕੇ ਲੋਕਾਂ ਨੂੰ ਮਜ਼ਾ ਆ ਰਿਹਾ ਕਿ ਆਹ ਜਿਹੜੇ ਸਿਆਸੀ ਬਟੇਰੇ ਨਾ, ਇੱਕ ਆਵਾਜ਼ ਚੱਲ ਗਈ ਕਿ ਇਹਨਾਂ ਨੂੰ ਸਬਕ ਸਿਖਾਉਣਾ ਵੀ ਇਹਨਾਂ ਦੀ ਯਾਰ ਸਾਨੂੰ ਖਰੀਦ ਲੈਂਦੇ, ਅਸੀਂ ਬੜੇ ਅਦਬ ਦੇ ਨਾਲ, ਵਿਸ਼ਵਾਸ ਦੇ ਨਾਲ, ਟਰਸਟ ਦੇ ਨਾਲ ਇਹਨਾਂ ਨੂੰ ਵੋਟਾਂ ਪਾਉਂਦੇ, ਇਹ ਸਾਨੂੰ ਵੇਚ ਜਾਂਦੇ ਨੇ। ਵੀ ਦੇਖੋ ਜੀ ਮੇਰੇ ਪਿੱਛੇ 10,000 ਬੰਦਾ, ਮੇਰੇ ਪਿੱਛੇ 50,000 ਬੰਦਾ, ਇਹ ਤਾਂ ਸਾਡੇ ਨਾਮ ਤੇ ਸੌਦਾ ਕਰੀ ਜਾ ਰਹੇ ਨੇ।
ਕਰਤੂਤਾਂ ਆਪ ਮਾੜੀਆਂ ਕਰਦੇ ਨੇ, ਕੋਈ ਈਡੀ ਤੋਂ ਤੇ ਕੋਈ ਵਿਜੀਲੈਂਸ ਤੋਂ ਡਰ ਕੇ ਚਲੇ ਜਾਂਦੇ ਹੈਗੇ ਨੇ। ਸਾਰਿਆਂ ਤੋਂ ਇਹ ਸੀ ਨਾ ਡਰ, ਕਿਸੇ ਨੂੰ ਸੈਂਟਰ ਦਾ ਡਰ ਸੀ, ਕਿਸੇ ਨੂੰ ਪੰਜਾਬ ਵਾਲਿਆਂ ਦਾ ਡਰ ਸੀ। ਹੁਣ ਜਿਹੜਾ ਹੁਸ਼ਿਆਰਪੁਰ ਤੋਂ ਉਹਨੂੰ ਆਪਾਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦੀ ਗੱਲ ਕਰ ਲਈਏ, ਉੱਥੇ ਅਗਰ ਕਾਂਗਰਸ ਪਾਰਟੀ ਨੀਅਤ ਦੇ ਨਾਲ ਕੰਮ ਕਰਦੇ ਨਾ ਚੰਗੀ ਤਰ੍ਹਾਂ, ਉੱਥੇ ਕੋਈ ਨਾ ਕੋਈ ਰੋਡ ਸ਼ੋਅ ਨਹੀਂ ਉੱਥੇ ਹੋਇਆ, ਕੋਈ ਸਿਆਸੀ ਰੈਲੀ ਨਹੀਂ ਕੀਤੀ ਹੈਗੀ ਉੱਥੇ। ਘੱਟੋ ਘੱਟ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਫਰਜ਼ ਬਣਦਾ ਸੀ। ਤੁਸੀਂ ਜੇ ਦੋ ਔਰਤਾਂ ਦਾ ਕੋਟਾ ਪੂਰਾ ਕੀਤਾ, ਸਿਰਫ ਪੂਰਾ ਹੀ ਕੀਤਾ ਹੈਗਾ ਵੀ ਖਾਨਾ ਪੂਰਤੀ ਵਾਲਾ ਕੰਮ। ਰਾਜਾ ਅਮਰਿੰਦਰ ਸਿੰਘ ਵੜਿੰਗ ਉੱਥੇ ਆਉਂਦੇ, ਪ੍ਰਤਾਪ ਸਿੰਘ ਬਾਜਵਾ ਉੱਥੇ ਆਉਂਦੇ, ਸੁਖਜਿੰਦਰ ਸਿੰਘ ਰੰਧਾਵਾ ਚਾਹੇ 2 ਮਿੰਟ ਵਾਸਤੇ ਆਉਂਦੇ, ਚਰਨਜੀਤ ਚੰਨੀ ਕਿਉਂਕਿ ਰਿਜ਼ਰਵ ਹਲਕਾ ਉਹਨੂੰ ਬੁਲਾਉਂਦੇ, ਸੁਖਪਾਲ ਸਿੰਘ ਖਹਿਰਾ ਨੂੰ ਬੁਲਾਉਂਦੇ। ਜਿਹੜੇ ਕਾਂਗਰਸ ਪਾਰਟੀ ਦੇ ਧਾਕੜ ਲੀਡਰ ਨੇ, ਜਿਨ੍ਹਾਂ ਨੂੰ ਲੋਕ ਸੁਣਦੇ ਨੇ, ਉਹਨਾਂ ਨੂੰ ਤਾਂ ਘੱਟੋ ਘੱਟ ਉਸ ਕੁੜੀ ਦੇ ਉਹਦੇ ਹੱਕ 'ਚ ਵੀ ਆਉਂਦੇ ਔਰ ਅਮਰਜੀਤ ਕੌਰ ਸਾਹੋਕੇ ਦੇ ਵੀ ਹੱਕ 'ਚ ਆਉਂਦੇ। ਇਹ ਗਏ ਨਹੀਂ ਹੈਗੇ। ਜੇ ਉਹ ਜਾਮਨੀ ਗੋਮਰ ਦੇ ਹੱਕ ਦੇ ਵਿੱਚ ਰੈਲੀ ਹੋ ਜਾਂਦੀ, ਕੋਈ ਵੱਡਾ ਰੋਡ ਸ਼ੋਅ ਹੋ ਜਾਂਦਾ, ਜਿਹਦੇ 'ਚ ਕਾਂਗਰਸ ਪਾਰਟੀ ਦੇ ਕੋਈ ਸੈਂਟਰ ਦੇ ਵਿੱਚੋਂ ਵੀ ਨਹੀਂ ਕੋਈ ਆਇਆ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਜਾਂ ਇੱਥੇ ਜੈਰਾਮ ਰਮੇਸ਼ ਆਏ, ਮੱਲਿਕਾਰਜੁਨ ਖੜਗੇ ਆਏ, ਪਤਾ ਨਹੀਂ ਕਿਹੜੇ ਕਿਹੜੇ ਆਏ ਨੇ, ਪਵਨ ਖੇੜਾ ਆਏ ਨੇ, ਪਤਾ ਨਹੀਂ ਸਾਰੇ ਆਏ ਨੇ ਸੈਂਟਰ ਦੇ ਵਿੱਚ।
44,000 ਦਾ ਫਰਕ ਉਸ ਹਿਸਾਬ ਨਾਲ ਜ਼ਿਆਦਾ ਵੱਡਾ ਨਹੀਂ ਸੀ ਜਿਵੇਂ ਯਾਮਨੀ ਗੋਮਰ ਨੇ ਉੱਥੇ ਦੂਜਾ ਸਥਾਨ ਹਾਸਲ ਕੀਤਾ। ਹਾਲਾਂਕਿ ਬਾਕੀਆਂ ਦੀ ਉਮੀਦ ਸੀ ਕਿ ਉੱਥੇ ਅਨੀਤਾ ਸੋਮ ਪ੍ਰਕਾਸ਼ ਦਾ ਨੰਬਰ ਲੱਗ ਸਕਦਾ।
ਲੋਕੀ ਕਹਿੰਦੇ ਕਿ ਸੀਟ ਹੀ ਅਨੀਤਾ ਸੋਮ ਪ੍ਰਕਾਸ਼ ਨੇ ਕੱਢੀ, ਜੇ ਸਾਹਿਬ ਦੁਬਾਰਾ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੁਲਾਇਆ ਉੱਥੇ। ਹੁਣ ਅਗਰ ਜਾਮਨੀ ਗੋਮਰ ਦਾ ਪਿਛੋਕੜ ਹੁੰਦਾ, ਕੋਈ ਸਿਆਸੀ ਪਿਛੋਕੜ ਹੁੰਦਾ, ਲਾਜ਼ਮੀ ਤੌਰ ਤੇ ਉਹਨੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਚਿੱਬ ਕੱਢ ਦੇਣੇ ਹੈਗੇ ਸੀ। ਹੁਣ ਸਵਾਲ ਹੈ ਕਿ ਉਸ ਕੁੜੀ ਨੇ ਜਦੋਂ ਵੇਵ ਸੀ ਨਾ ਪੰਜਾਬ ਦੇ ਵਿੱਚ, 2011 ਵਿੱਚ aam aadmi party ਪੈਦਾ ਹੋਈ ਆ, 2014 ਦੇ ਵਿੱਚ ਪੰਜਾਬ ਚੋਂ 4 MP ਬਣੇ ਤੇ ਉਹ ਵੀ ਉੱਥੋਂ ਲੜੀ। ਜਲੰਧਰ ਤੋਂ ਜੋਤੀ ਮਾਨ ਸੀ ਕੁੜੀ, ਉਹ ਕੇਜਰੀਵਾਲ ਨੂੰ ਕੇਸਰੀਵਾਲ ਹੀ ਕਹੀ ਜਾਂਦੀ ਸੀ, ਉਹਨੂੰ ਇਹ ਵੀ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਆ ਕਿ ਅਰਵਿੰਦ ਕੇਸਰੀਵਾਲ ਆ। ਉਹ 2.5 ਲੱਖ ਵੋਟ ਲੈ ਗਈ ਸੀ, ਜਾਮਣੀ ਵੀ ਉਨੀ ਵੋਟ ਲੈ ਗਈ। ਉਸ ਤੋਂ ਬਾਅਦ ਉਹਨੇ ਪਾਰਟੀ ਛੱਡ ਦਿੱਤੀ ਹੈਗੀ। ਉਹ ਪਾਰਟੀ ਦੇ ਵਿੱਚ ਉਹਨੂੰ ਨਾਮ ਦਾ ਇਹਨੂੰ ਵਾਈਸ ਪ੍ਰੈਜ਼ੀਡੈਂਟ ਬਣਾ ਦਿੱਤਾ ਹੈਗਾ। ਅਗਰ ਉਹ ਕੰਪੇਨ ਕਰ ਦਿੰਦੇ, ਪਾਰਟੀ ਉਹਨੂੰ 17 ਦੇ ਵਿੱਚ ਟਿਕਟ ਦਿੰਦੇ ਜਾਂ 22 ਦੇ ਵਿੱਚ ਟਿਕਟ ਦਿੰਦੇ, ਲੋਕਾਂ ਨੂੰ, ਹੁਸ਼ਿਆਰਪੁਰ ਵਾਲੇ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਕੁੜੀ ਕਾਂਗਰਸ ਦੀ ਉਮੀਦਵਾਰ। ਨਾ ਤੁਸੀਂ ਉਹਨੂੰ 17 'ਚ ਟਿਕਟ ਦਿੱਤੀ, ਨਾ ਉਹਨੂੰ 22 ਦਿੱਤੀ, ਸਿੱਧਾ ਤੁਸੀਂ 16 'ਚ ਲਿਆ ਕੇ ਉਹਨੂੰ ਪਾਰਲੀਮੈਂਟ ਲੜਾ ਰਹੇ ਹੋ। ਨਾ ਉਹਦੇ ਕੋਲ ਮੈਨ ਪਾਵਰ, ਨਾ ਪੈਸਾ ਸੀ, ਨਾ ਪ੍ਰਚਾਰ ਕਰਨ ਜਾਗੇ ਉਹਨਾਂ ਕੋਲ ਮੈਨੇਜਮੈਂਟ ਹੀ। ਐਨ ਮੌਕੇ ਪ੍ਰਗਟ ਸਿੰਘ ਹੋਣਾਂ ਨੂੰ ਕਹਿੰਦੇ ਕਿ ਤੁਸੀਂ ਉੱਥੇ ਜਾ ਕੇ ਮੀਟਿੰਗਾਂ ਮੂਟਿੰਗਾਂ ਕਰੋ, ਢਾਂਚਾ ਤਿਆਰ ਕਰੋ। ਇਵੇਂ ਥੋੜ੍ਹਾ ਹੁੰਦਾ ਕਿ ਕਿਸੇ ਸਿਆਣੇ ਕਹਿੰਦੇ ਨੇ ਬਾਹਰ ਖੜੀ ਜੰਝ ਤੇ ਵਿੰਨੋ ਕੁੜੀ ਦੇ ਕੰਨ, ਇੱਦਾਂ ਥੋੜ੍ਹਾ ਚੱਲਦਾ। ਉੱਥੇ ਦੋ ਹਲਕਿਆਂ ਤੋਂ ਬਚੇ ਨੇ, ਇੱਕ ਬਚੇ ਨੇ ਟਾਂਡੇ ਤੋਂ ਜਿਹੜੇ ਉੱਥੇ ਸੰਗਤ ਸਿੰਘ ਗਿਲਜੀਆਂ ਨੇ, ਇੱਕ ਮੇਰੇ ਖਿਆਲ ਹੋਰ ਹਲਕੇ ਤੋਂ, ਬਾਕੀ ਤੇ ਸਾਰੇ ਹਾਰ ਗਏ ਕਾਂਗਰਸ ਦੇ ਉੱਥੇ। ਤੇ ਇਸ ਕਰਕੇ ਅਗਰ ਉੱਥੇ ਕਾਂਗਰਸ ਮਿਹਨਤ ਕਰਦੇ, ਕਾਂਗਰਸ ਉਸ ਕੁੜੀ ਨੂੰ ਲਵਾਰਸ ਨਾ ਛੱਡਦੇ, ਤੇ ਮੈਨੂੰ ਲੱਗਦਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਜਿੱਤਣਾ ਮੁਸ਼ਕਲ ਸੀ। 44,000 ਦਾ ਕੋਈ ਐਡਾ ਵੱਡਾ ਫਰਕ ਨਹੀਂ ਹੈਗਾ ਜਿੱਡਾ ਅਗਰ ਉਹ ਕੁੜੀ ਕੋਲ ਪੈਸਾ ਹੁੰਦਾ, ਮੈਨੇਜਮੈਂਟ ਕਰ ਲੈਂਦੀ, ਕਿਉਂਕਿ ਇੱਕ ਬੰਦੇ ਨੇ ਮੈਨੇਜਮੈਂਟ ਕਰਨੀ, ਇੱਕ ਲੜਕੀ ਨੇ ਮੈਨੇਜਮੈਂਟ ਕਰਨੀ, ਜ਼ਮੀਨ ਆਸਮਾਨ ਦਾ ਫਰਕ ਆ। ਨੈਟਵਰਕ ਉਹਦੇ ਕੋਲ ਨਹੀਂ ਬਣਿਆ ਹੈਗਾ। ਜੇ ਉਹਨੂੰ, ਹਾਂ, ਉਹ ਪਹਿਲਾਂ ਤਿਆਰੀ ਕਰਕੇ ਬੈਠੀ ਹੁੰਦੀ ਕਿ ਮੈਂ ਐਮਪੀ ਲੜਨੀ ਹੈਗੀ, ਫਿਰ ਉਹ ਪੂਰੇ ਹਲਕਿਆਂ ਦੇ ਵਿੱਚ ਜਿਹੜੇ ਉੱਥੋਂ ਦੇ ਕਾਂਗਰਸ ਪਾਰਟੀ ਦੇ ਜਿੱਤੇ ਹਾਰੇ ਐਮਐਲਏ ਨੇ, ਚਾਹੇ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ, ਟਾਂਡਾ ਤੋਂ ਸੰਗਤ ਸਿੰਘ ਗਿਲਜੀਆਂ, ਉਹ ਉੱਥੋਂ ਸ਼੍ਰੀ ਹਰਗੋਬਿੰਦਪੁਰ ਆ, ਉੱਥੇ ਜ਼ਰੂਰ ਕਾਂਗਰਸ ਪਾਰਟੀ ਜਿੱਤੀ ਆ। ਬਾਕੀ ਦਸੂਹਾ, ਮੁਕੇਰੀਆਂ, ਹੁਸ਼ਿਆਰਪੁਰ, ਸ਼ਾਮ 84 ਜਿਹੜੇ ਉੱਥੋਂ ਲੀਡਰ ਸੀ aam aadmi party, Congress party, ਉਹਨਾਂ ਦੇ ਨਾਲ ਉਹਦਾ ਨੈਟਵਰਕ ਹੁੰਦਾ ਤੇ ਜਿੱਤ ਜਾਂਦੇ। ਹੁਣ ਹੁਸ਼ਿਆਰਪੁਰ ਉਹਨਾਂ ਦਾ ਖਾਲੀ, ਕਿਉਂਕਿ ਉੱਥੇ ਜਿਹੜੇ ਮਿਨਿਸਟਰ ਸੀ ਸੁੰਦਰ ਸ਼ਾਮ ਅਰੋੜਾ, ਉਹ ਬੀਜੇਪੀ 'ਚ ਚਲੇ ਗਏ ਸੀ। ਇਸ ਕਰਕੇ ਉੱਥੇ ਇਹ ਇੱਕ ਤਿਤਲੀ ਤਾਂ ਕਰਕੇ ਬਚ ਗਈ ਹੈ, ਨਹੀਂ ਤਾਂ ਬਾਕੀ ਜਿਹੜੀਆਂ ਤਿਤਲੀਆਂ ਜਾਂ ਸਿਆਸੀ ਬਟੇਰੇ ਜੋ ਇਹਨਾਂ ਦੇ ਹਾਲਾਤ ਹੋਏ ਨੇ ਅੱਗੇ ਤੋਂ, ਮੈਨੂੰ ਲੱਗਦਾ ਕਿ ਪੰਜਾਬ ਦੀਆਂ ਘੱਟੋ ਘੱਟ ਸਿਆਸੀ ਬਟੇਰੇ ਜਾਂ ਮੌਕਾ ਪ੍ਰਸਤ ਲੀਡਰ ਜਾਂ ਬਰਸਾਤੀ ਡੱਡੂ ਜਾਂ ਇਹ ਤਿਤਲੀਆਂ ਮੈਨੂੰ ਲੱਗਦਾ ਕਿ 2027 ਦੀਆਂ ਚੋਣਾਂ 'ਚ ਘੱਟ ਦਿਖਣਗੀਆਂ। ਹੋ ਸਕਦਾ ਕਿ ਉਸ ਸਮੇਂ aam aadmi party ਦੇ ਜਿਹੜੇ ਜੋ ਸਾਡੇ ਜਾਣਕਾਰ ਹੁਣ ਤੋਂ ਹੀ ਦੱਸ ਰਹੇ ਨੇ ਕਿ 63 ਜਾਣਿਆਂ ਦੀਆਂ ਸੀਟਾਂ ਕੱਟੀਆਂ ਜਾਣੀਆਂ ਹੈਗੀਆਂ ਨੇ, ਉਦੋਂ ਇਹ ਭੱਜਣਗੇ, ਨਾਵੇਂ ਤੁੜਾਉਣਗੇ aam aadmi party, ਕੋਈ ਅਕਾਲੀ ਦਲ ਤੇ ਜਾਊਗਾ, ਕੋਈ ਬੀਜੇਪੀ 'ਚ ਜਾਊਗਾ, ਕੋਈ ਕਾਂਗਰਸ ਜਾਊਗਾ। ਉਦੋਂ ਵੀ ਮੈਨੂੰ ਲੱਗਦਾ ਤਿਤਲੀਆਂ ਦੇ ਹੜ੍ਹ ਆਉਣਗੇ। ਪਰ ਜੇ ਅੱਜ ਲੋਕਾਂ ਨੇ ਮੰਨ ਲਿਆ ਕਿ ਜੇ ਅੱਜ ਹਰਾ ਦਿੱਤੇ ਨੇ, ਆਉਣ ਵਾਲੇ ਸਮੇਂ 'ਚ ਵੀ ਤਿਤਲੀਆਂ ਨੂੰ ਲੋਕੀ ਹਰਾ ਸਕਦੇ ਨੇ।